ਉਹਨਾਂ ਨੇ ਸ਼੍ਰੀਮਤੀ ਹਰਕਮਲ ਗੌਰ ਐਡੀਸੀ ਵੀ ਹੈੱਡਕੁਆਰਟਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰ ਅਕਚਰ ਨੇ ਤੇ ਸ਼੍ਰੀ ਮਡੇਰ ਸਾਹ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਨੇ ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇਧਰ ਉਧਰ ਹੋਏ ਸੀਗੇ ਉਹ ਸਾਰੇ ਟ੍ਰੇਸ ਕਰਕੇ ਬੜਾ ਵਧੀਆ ਉਹਨਾਂ ਨੇ ਡੈਡੀਕੇਸ਼ਨ ਨਾਲ ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲ ਜਨੇ ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ ਉਹਨਾਂ ਨੂੰ ਵਾਪਸ ਹੈਂਡ ਓਵਰ ਕਰ ਰਹੇ ਹਾਂ। ਕਿੰਨੇ ਕੌਂਟ ਮੋਬਾਈਲ 78 78 ਮੋਬਾਈਲ ਸਿਟੀ ਦੀ ਅਧਿਮਨਦ ਸਾਡੇ ਕੋਲ ਕਮਿਸ਼ਨਰੇਟ ਆ ਮਸਲੂ ਟੋਟਲ ਕੰਪਲੀਟਾ ਨਹੀਂ ਹੈ ਕੰਪਲੀਟਾ ਸਮੇਂ ਸਮੇਂ ਮਦਦ ਆਉਂਦੀਆਂ ਨੇ ਗਿਣਤੀ ਵਾਧੀ ਰਹਿੰਦੀ ਆ ਪਰ ਇਹ 78 ਜਿਹੜੇ ਹੈਗੇ ਸੀਗੇ ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਜੋ ਟੈਸਟ ਹੋ ਪਾਏ ਨੇ ਉਹ ਟੈਸਟ ਕਰਕੇ ਸੀ ਵਾਪਸ ਕਰ ਰਹੇ ਹਾਂ ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ ਉਹ ਆਲਰੇਡੀ ਦਰਖਿਨੇ ਉਹਨਾਂ ਤੇ ਸਾਡਾ ਜਿਹੜਾ ਸਾਈਬਰ ਵਿੰਗ ਆ ਉਹ ਬਣੀ ਹੋਈ ਸੀ ਜਾਂ ਫਿਰ ਉਹ ਸਦਾ ਵੀ ਬਣੇ ਕਿ ਪੂਰੀ ਚੋਰੀ ਹੋਈ ਸੀ ਇਹ ਚੋਰੀ ਹੋਈ ਸੀ ਇਹ ਚੋਰੀ ਹੋਈ ਸੀ ਸਾਡਾ ਜੋ ਤੋਂ ਥਾਣਾ ਸਾਈਬਰ ਸੈੱਲ ਬਣਿਆ ਉਹਦੇ ਅਸੀਂ ਇੰਡੀਪੈਂਡੈਂਟ ਐਸਟੀਯੂਆ ਜਿਹੜੇ ਇੰਸਪੈਕਟਰ ਰਾਜੀਵਰ ਕੌਰ ਨੇ ਉਹ ਲਾਇਏ ਨੇ ਸਾਈਬਰ ਸੈੱਲ ਦੀ ਇਨਵੈਸਟੀਗੇਸ਼ਨ ਜਾਂ ਤਫ਼ਤੀਸ਼ਾਂ ਨੇ ਉਹ ਸਾਰਾ ਜਿਹੜਾ ਵਾਕਈ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ ਉਹਦੇ ਜਿਹੜੇ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫतीश ਦੀ ਸਾਈਬਰ ਸੈੱਲ ਨੂੰ ਤਫतीश ਕੀਤੀ ਗਈ ਆ ਉਸ ਤਫतीश ਦੇ ਦੌਰਾਨ ਹੀ ਜਿਹੜੇ ਸਾਰੇ ਹੈਡ ਸਾਈਬਰ ਜਿਹੜੇ ਮੋਬਾਈਲ ਨੇ ਇਹ ਸਾਰੇ ਰਿਕਵਰ ਕਿੰਨੀ ਦੇਰ ਤੱਕ ਸਾਰੇ ਟ੍ਰੇਸ ਹੈਗੇ ਮਤਲਬ ਕਿ ਕਿੰਨੀ ਦੇਰ ਤੱਕ ਇਹ ਐਗਜੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ ਹੋਪਫੁਲੀ ਇਹ ਪਿਛਲੇ 5-7 ਮਹੀਨੇ ਦੀ ਹੈਗੇ ਨੇ 5-7 ਮਹੀਨੇ ਦੇ ਵਿੱਚ ਜਿੰਨੇ ਵੀ ਸਕੇ ਤਾਂ ਆਈਆਂ ਸੀ ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾ ਦਾ ਉਹਦੇ ਤੇ ਟੈਕਨੀਕਲੀ ਇਗਜ਼ਾਮਨ ਕਰਕੇ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆਂ ਮੋਬਾਈਲ ਜਿਹੜੇ ਨੇ ਉਹ ਤੇ ਟ੍ਰੇਸ ਹੋ ਜਾਂਦੇ ਨੇ ਜਿਹੜੇ ਹੋਰ ਸਾਈਬਰ ਕਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰਦੀ ਉਹ ਵੀ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ ਆਨਲਾਈਨ ਠੱਗੀਆਂ ਜਾਂ ਉਹ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਦੀ ਜਾਰੀ ਆ ਫ੍ਰੀਫਾਈ ਕਰਕੇ ਉਹਨਾਂ ਦੇ ਪੈਸੇ ਉੱਤੇ ਫ੍ਰੀਜ਼ ਕਰਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਕਰਕੇ ਉਹ ਸਾਰਾ ਜੋ ਪ੍ਰੋਫੈਸ਼ਨਲ ਤਰੀਕਾ ਉਹ ਖਤਿਆਰ ਕਰਕੇ ਸਾਰੀ ਕ੍ਰੀਚ ਕੀਤੀ ਜਾਂਦੀ ਆ ਸਾਰੇ ਕਿਸੇ ਦਾ ਵੀ ਹੋਵੇ ਭਾਵੇਂ ਕੋ ਪਬਲਿਕ ਦਾ ਹੈ ਭਾਵੇਂ ਕਰਮਚਾਰੀਆਂ ਦਾ ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇਹ ਨਾਲ ਹੀ ਸਾਈਬਰ ਦੀ ਮੋਬਾਈਲ ਫੋਨਸ ਤੇ ਕੋਈ ਗੱਲ ਛਗੀ ਹੁੰਦੀ ਆ ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਬਜਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ ਉਹ ਸਾਵਧਾਨੀ ਵਰਤਣੀ ਚਾਹੀਦੀ ਆ ਲੋਕਾਂ ਘਰਾਂ ਜੋ ਬੈਠੇ ਹੀ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕਰਾਈਮ ਅਜਕਲ ਬਹੁਤ ਐਕਟਿਵੇਟ ਨੇ ਉਹ ਬਿਨਾ ਕਿਸੇ ਵੈਰੀਫਿਕੇਸ਼ਨ ਤੋਂ ਬਿਨਾ ਪੈਸੇ ਭਾਦੁੰਦੇ ਨੇ ਜਾਂ ਲਾਲਚ ਲਾਲਚ ਵਸਾ ਕੇ ਪੈਸੇ ਭਾਦਨੇ ਮੀਨੇ ਪੈਸੇ ਭਾਦੀ ਇੰਨੇ ਇੰਨੇ ਥੋੜਾ ਥੋੜਾ ਜਰ ਦਿੰਦੇ ਨੇ ਮੁੜ ਕੇ ਦੁਬਾਰਾ ਸਾਰੇ ਪੈਸੇ ਉਹਨਾਂ ਦੇ ਚਲੇ ਜਾਂਦੇ ਨੇ ਤੋਂ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ ਵਿਦਆਊਟ ਆਪਣੀ ਤਸੱਲੀ ਤੋਂ ਬਿਨਾ ਇਦਾਂ ਦੇ ਨਾ ਕੋਈ ਨਾ ਕੋਈ ਗੇਮਾਂ ਖੇਡਣੇ ਦੇ ਦੀਆਂ ਨਾ ਹੀ ਕੋਈ ਜੇ ਬੰਦਿਆਂ ਦੇ ਨਾਲ ਇਨਵੋਲ ਹੋਣਾ ਚਾਹੀਦਾ ਤਾਂ ਕਿ ਜਿਹੜੇ ਕੇਸਾਂ ਨੂੰ ਫੋਟੋ ਮਿਲਿਆ ਜਿਹੜਾ ਫਾਈਬਰ ਦੇ ਤੇ ਚਲਾਈ ਹੋ ਰਿਹਾ ਆਨਲਾਈਨ ਆ ਗਈ ਉਹ ਹੀ ਆ ਉਹ ਹੀ ਆ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ ਤੁਸੀਂ ਇੰਨੇ ਪੈਸੇ ਪਾਓ ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਕੋਈ ਤੁਹਾਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ ਜੀ ਬਹੁਤ ਜਾਣੇ ਦਿਨਾਂ ਇਹਦੇ ਵਿੱਚ ਘਾਰਵੇ ਉਹ ਸਾਰਿਆਂ ਨੂੰ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ ਸੁਚੇਤ ਰਹਿ ਕੇ ਕਈ ਵਾਰੀ ਬੱਚੇ ਜਾਂ ਫੋਨ ਫੜ ਕੇ ਉਹ ਥੋੜਾ ਥੋੜਾ ਉਹ ਕੰਮ ਕਰਦੇ ਰਹਿੰਦੇ ਨੇ ਜੇ ਪਤਾ ਨਹੀਂ ਕਿੰਨੇ ਪੈਸੇ ਡਾ ਦਿੰਦੇ ਨੇ ਸਾਡੇ ਸਿਆਣੇ ਬੰਦੇ ਵੀ ਲਾਲਚ ਵਾਸਤੇ ਹੋ ਕੇ ਲੱਗ ਜਾਂਦੇ ਨੇ ਅਗਲਾੰਦਾ ਜਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਨੂੰ ਇਨਵੋਲਵ ਕਰਕੇ ਉਸ ਗੱਗੀਮਾਨ ਦੀ ਕੋਸ਼ਿਸ਼ ਕਰਨੀ ਹੈ ਕਿ ਸਾਨੂੰ ਸਿਚੇ ਦੇਣਾ ਪਵੇ। ਬਲੇ ਸਾਰੇ ਵੀ ਪਾਇਲੰਕੀ ਤੇ ਹੈ। ਹਾਂਜੀ ਅਮਰ ਸਾਹਿਬ ਦੇ। ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਉਸ ਮੋਬਾਈਲ ਇਹ ਵੀ ਆ ਇੱਥੋਂ ਕੋਈ ਚੋਰੀ ਕਰਕੇ ਗਾਂ ਉਹਨੇ ਦੁਕਾਨ ਤੇ ਵੇਚਿਆ ਦੁਕਾਨ ਤੋਂ ਵੇਚ ਕੇ ਗਾਂ ਕੋਈ ਦੁਬਈ ਲੈ ਕੇ ਆ ਕੋਈ ਬਾਹਰ ਦੇ ਦੇਸ਼ਾਂ ਤੇ ਲੈ ਜਾਏ ਕਿ ਇਹ ਇਹ ਨਹੀਂ ਉਹਦੇ ਉਹਦੇ ਮੋਬਾਈਲ ਵੀ ਆ ਜਿਹੜੇ ਅਸੀਂ ਉਤੋਂ ਆਪਣੇ ਜਰੀਏ ਨਾਲ ਫਿਰ ਵਾਪਸ ਮੰਗਵਾ ਕੇ ਜਿਹਨੂੰ ਆ ਦੇਖਣ ਰੋ। ਜਿਹੜੇ ਛੋਟੇ ਛੋਟੇ ਮੋਬਾਈਲ ਖਰੀਦੇ ਉਹਨਾਂ ਨੂੰ ਕੀ ਕਹਿਣਾ ਕਰੂ। ਉਹਨਾਂ ਨੂੰ ਪ੍ਰੋਪਰਲੀ ਆਥੈਂਟੀਸਿਟੀ ਜੇ ਕਿਸੇ ਨੇ ਸੈਕੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ ਉਹਦੇ ਨਾਲ ਉਹਨੂੰ ਬਿਲ ਡਿਮਾਂਡ ਕਰਨਾ ਚਾਹੀਦਾ ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ ਉਹਦਾ ਮਾਲਕ ਦੀ ਆਥੈਂਟੀਸਿਟੀ ਦੇਖ ਕੇ ਹੀ ਵਾਪਸ। ਜਿਹੜੇ ਖਰੀਦੇ ਨੇ ਜਿਹੜੇ ਖਰੀਦਦਾਰ ਜਿਵੇਂ ਕਿ ਚੋਰੀ ਦਾ ਮੋਬਾਈਲ ਲੈ ਕੇ ਸਵਾਹ ਕਰ ਜੇ ਸੇਮ ਖਰੀਦਦਾਰ ਲਈ ਆ ਜਿਹੜੇ ਦੁਕਾਨ ਦਾ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਇਹਦੇ ਵਿੱਚ ओरिजिनल ਬਿਲ ਕਿੱਥੇ ਕਿਸੇ ਬਿਲ ਦੇ ਗੈਨਸਟ ਲਵੇ ਤੇ ਉਹ ਉਹ ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਬਦਨਾ ਪੁਰਾਣਾ Ориਜినਲ ਬਿਲ ਦੋਨੇ ਕਿਸੇ ਤੋਂ ਲਿਆ ਹੋਣਾਗਾ ਉਸ ਬਿਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਸਰ ਉਹ ਤੇ ਵੀ ਕਾਰਵਾਈ ਹੋਈ ਕਿ ਜਿਹੜਾ ਚੋਰੀ ਦੇ ਬੋਲ ਹੈਗਾ ਜਿਹੜਾ ਦੁਕਾਨਦਾਰ ਹਾਂ ਜੀ ਇਹਨੂੰ ਇਹ ਜਾਣਕਾਰੀ ਹੈ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ ਉਹ ਡੈਫੀਨਿਟਲੀ ਉਹਦੇ ਰਿਐਲਟੀ ਹੈਗਾ ਉਸ ਦਾ ਸਰ ਜਿੱਤਰਾ 78 ਮੋਬਾਈਲ ਬਰਾਮਦ ਹੋਇਆ ਉਹ ਕਿਹਦੇ ਰਾਤੀ ਤੇ ਨਹੀਂ ਆ ਕਿ ਕੋਈ ਕਾਲਜ ਹੀ ਮੋਬਾਈਲ ਬਰਾਮਦ ਹੋਇਆ ਨਹੀਂ ਇਹਦੇ ਵਿੱਚ ਕਿਸੇ ਦੀ ਅਰੈਸਟ ਨਹੀਂ ਹੋਈ ਇਹ ਜਸਟ ਟੈਕਨੀਕਲ ਹੋਇਆ ਕਿ ਮੋਬਾਈਲ ਆਉਟੋਂ ਟੇਸਟ ਕਰ ਰਹੇ ਹਾਂ ਜਿੰਦਗੀ ਸਟਰ ਮੋਬਾਈਲਾਂ ਦੇ ਅਸਲ ਮਾਲਕ ਦਾ ਪਤਾ ਲੱਗ ਜੂਦਾ ਜੀ ਹਾਂਜੀ 78 ਵਿਅਕਤੀ ਹੈ ਉਹਨਾਂ ਨੂੰ ਹੀ ਸਮਨ ਕੀਤਾ ਜੋ ਉਹਨਾਂ ਨੂੰ ਸਾਰੇ ਇਹ ਜਿਹੜੇ ਫੋਨ ਆ ਵਾਪਸ ਦਿੱਤੇ ਜਾ ਰਹੇ